ਜੈ ਗੁਰਦੇਵ, ਧੰਨ ਗੁਰਦੇਵ। ਮੈਂ ਸੋਮ ਸਹੋਤਾ, ਤੁਸੀਂ ਵੇਖ ਰਹੇ ਹੋ ਚੈਨਲ POSU-NAMA, POSU-NAMA ਯਾਨੀ ਕਿ ਪਾਵਰ ਆਫ ਸੋਸ਼ਲ ਯੂਨਿਟੀ। ਗੱਲ ਕਰਦੇ ਹਾਂ ਦੋਸਤੋ, ਸੁਆਮੀ ਜਗਤਗਿਰੀ ਆਸ਼ਰਮ ਪਠਾਨਕੋਟ ਦੇ ਮੌਜੂਦਾ ਗੱਦੀ ਨਸ਼ੀਨ ਸ਼੍ਰੀ ਸ਼੍ਰੀ ਇੱਕ ਸੌ ਅੱਠ ਪਰਮ ਸੰਤ ਗੁਰਦੀਪ ਗਿਰੀ ਜੀ। ਗੁਰਦੀਪ ਗਿਰੀ ਜੀ ਪਿਛਲੇ ਦਿਨੀ ਵਿਦੇਸ਼ੀ ਟੂਰ ਤੇ ਗਏ ਸੀ ਔਰ ਵਿਦੇਸ਼ਾਂ ਦੇ ਵਿੱਚ ਵੀ ਉਹਨਾਂ ਦੀ ਬਹੁਤ ਜ਼ਿਆਦਾ ਸੰਗਤ ਹੈ ਔਰ ਤਕਰੀਬਨ ਇੱਕ ਮਹੀਨੇ ਦੇ ਨੇੜੇ ਤੇੜੇ ਦਾ ਟੂਰ ਸੀਗਾ, ਕਿਉਂਕਿ ਜਦੋਂ ਦੇਸ਼ਾਂ ਵਿਦੇਸ਼ਾਂ ਵਿੱਚ ਪਰਮ ਸੰਤ ਜਾਂਦੇ ਨੇ ਔਰ ਉੱਥੇ ਸੰਗਤ ਨੂੰ ਬਕਾਇਦਾ ਤੌਰ ਤੇ ਸਤਿਗੁਰੂ ਰਵਿਦਾਸ ਮਹਾਰਾਜ ਜੀ ਦੀ ਬਾਣੀ ਦੇ ਨਾਲ ਜੋੜਦੇ ਨੇ ਔਰ ਆਪਣੇ ਸਤਸੰਗ ਫਰਮਾਉਂਦੇ ਨੇ। ਸੰਗਤ ਨੂੰ ਬੜਾ ਚਾਅ ਹੁੰਦਾ ਹੈ ਜਦੋਂ ਪਰਮ ਸੰਤ ਸ਼੍ਰੀ ਗੁਰਦੀਪ ਗਿਰੀ ਜੀ ਸੰਗਤ ਦੇ ਵਿੱਚ ਜਾਂਦੇ ਨੇ, ਉਹਨਾਂ ਦੇ ਨਾਲ ਵਿਚਾਰ ਵਿਮਰਸ਼ ਕਰਦੇ ਨੇ ਔਰ ਉੱਥੇ ਸਤਿਗੁਰੂ ਰਵਿਦਾਸ ਮਹਾਰਾਜ ਜੀ ਦੇ ਬਣੇ ਹੋਏ ਮੰਦਰ ਜਿਹੜੇ ਨੇ, ਗੁਰਦੁਆਰਾ ਸਾਹਿਬ ਜਿਹੜੇ ਨੇ, ਉਹ ਬਕਾਇਦਾ ਤੌਰ ਤੇ ਉੱਥੇ ਜਾ ਕੇ ਸੰਗਤ ਨੂੰ ਆਪਣੇ ਪ੍ਰਵਚਨਾਂ ਦੇ ਨਾਲ ਨਿਹਾਲ ਵੀ ਕਰਦੇ ਨੇ। ਤਕਰੀਬਨ ਇੱਕ ਮਹੀਨੇ ਦੇ ਟੂਰ ਤੋਂ ਬਾਅਦ ਜਦੋਂ ਕੱਲ ਸੁਆਮੀ ਜਗਤਗਿਰੀ ਆਸ਼ਰਮ ਪਠਾਨਕੋਟ ਵਾਲੇ ਗੱਦੀ ਨਸ਼ੀਨ ਪਰਮ ਸੰਤ ਗੁਰਦੀਪ ਗਿਰੀ ਜੀ ਵਾਪਸ ਪੰਜਾਬ ਆਏ ਤਾਂ ਉਹਨਾਂ ਦਾ ਭਰਪੂਰ ਸਵਾਗਤ ਕੀਤਾ ਗਿਆ ਔਰ ਸਭ ਤੋਂ ਪਹਿਲਾਂ ਏਅਰਪੋਰਟ ਦੇ ਉੱਪਰ ਹੀ ਬਹੁਤ ਜਿਹੜਾ ਸਵਾਗਤ ਕੀਤਾ ਗਿਆ ਔਰ ਬੜੀ ਸੰਗਤ ਦੇ ਵਿੱਚ ਕਿਉਰਿਓਸਿਟੀ ਸੀ, ਕਿਉਂਕਿ ਇੱਕ ਮਹੀਨੇ ਤੋਂ ਬਕਾਇਦਾ ਤੌਰ ਤੇ ਸੰਗਤ ਤੋਂ ਦੂਰ ਸਨ, ਲੇਕਿਨ ਸੰਗਤ ਦੇ ਦਿਲਾਂ ਵਿੱਚ ਵੀ ਕਿਉਰਿਓਸਿਟੀ ਸੀ ਕਿ ਪਰਮ ਸੰਤ ਸ਼੍ਰੀ ਗੁਰਦੀਪ ਗਿਰੀ ਜੀ ਕਦੋਂ ਵਿਦੇਸ਼ੀ ਟੂਰ ਤੋਂ ਵਾਪਸ ਆਉਣ, ਅਸੀਂ ਉਹਨਾਂ ਦੇ ਪ੍ਰਵਚਨ ਸੁਣੀਏ। ਕੱਲ ਜਦੋਂ ਉਹ ਬਕਾਇਦਾ ਤੌਰ ਤੇ ਪੰਜਾਬ ਪਹੁੰਚੇ ਨੇ ਔਰ ਸਭ ਤੋਂ ਪਹਿਲਾਂ ਦਿੱਲੀ ਏਅਰਪੋਰਟ ਤੇ ਉਹਨਾਂ ਦਾ ਬਹੁਤ ਹੀ ਬਹੁਤ ਹੀ ਵਧੀਆ ਤਰੀਕੇ ਦੇ ਨਾਲ welcome ਕੀਤਾ ਗਿਆ ਔਰ ਉਸ ਤੋਂ ਬਾਅਦ ਜਲੰਧਰ ਦੇ ਵਿੱਚ ਵੀ ਬਕਾਇਦਾ ਤੌਰ ਤੇ ਉਹਨਾਂ ਦਾ ਰੇਲਵੇ ਸਟੇਸ਼ਨ ਦੇ ਉੱਪਰ ਡਾਕਟਰ ਸੁਰਜੀਤ ਲਾਲ ਸਹੋਤਾ, ਕਮਲਜੀਤ ਸਹੋਤਾ ਔਰ ਇਹਨਾਂ ਤੋਂ ਇਲਾਵਾ ਕੈਪਟਨ ਗੁਰਮੇਲ ਸਿੰਘ ਜੀ ਤੇ ਹੋਰ ਬਹੁਤ ਸਾਰੇ ਪਤਵੰਤੇ ਸੱਜਣ ਜਿਹੜੇ ਸੀ, ਉਹਨਾਂ ਨੇ ਗੁਰਦੀਪ ਗਿਰੀ ਮਹਾਰਾਜ ਜੀ ਦਾ ਬਕਾਇਦਾ ਤੌਰ ਤੇ ਗਲ ਦੇ ਵਿੱਚ ਫੁੱਲਾਂ ਦੇ ਹਾਰ ਪਾ ਕੇ ਸਵਾਗਤ ਕੀਤਾ ਹੈ। ਜਲੰਧਰ ਤੋਂ ਬਾਅਦ ਬਕਾਇਦਾ ਤੌਰ ਤੇ ਬਾਏ ਰੋਡ ਉਹ ਪਠਾਨਕੋਟ ਗਏ ਔਰ ਪਠਾਨਕੋਟ ਦੇ ਵਿੱਚ ਉਹਨਾਂ ਦਾ ਬਕਾਇਦਾ ਤੌਰ ਤੇ ਬਹੁਤ ਹੀ ਖੂਬਸੂਰਤ ਤਰੀਕੇ ਦੇ ਨਾਲ, ਬੜੇ ਪਿਆਰ ਤੇ ਬੜੇ ਸਤਿਕਾਰ ਦੇ ਨਾਲ ਢੋਲ ਵਜਾ ਕੇ, ਗਲੇ ਦੇ ਵਿੱਚ ਹਾਰ ਪਾ ਕੇ ਉਹਨਾਂ ਦਾ ਸਵਾਗਤ ਕੀਤਾ ਗਿਆ। ਦੋਸਤੋ, ਮੈਂ ਤੁਹਾਨੂੰ ਕੁਝ ਪ੍ਰਵਚਨ ਸੁਣਾਉਣੇ ਚਾਹੁੰਦਾ ਜੋ ਕਿ ਵਿਦੇਸ਼ ਦੀ ਧਰਤੀ ਤੇ ਸਤਿਗੁਰੂ ਰਵਿਦਾਸ ਮਹਾਰਾਜ ਦੀ ਬਾਣੀ ਦੇ ਨਾਲ ਪਰਮ ਸੰਤ ਗੁਰਦੀਪ ਗਿਰੀ ਜੀ ਨੇ ਜੋੜਿਆ ਔਰ ਉੱਥੇ ਅਲੱਗ-ਅਲੱਗ ਸਥਾਨਾਂ ਦੇ ਉੱਪਰ ਉਹਨਾਂ ਨੇ ਕੀ ਗੱਲਬਾਤ ਕੀਤੀ ਹੈ। ਆਓ ਮਾਰਦੇ ਇਸ ਪੂਰੀ ਵਿਦੇਸ਼ੀ ਟੂਰ ਤੇ ਔਰ ਪੰਜਾਬ ਪਹੁੰਚਣ ਤੇ ਉਹਨਾਂ ਦਾ ਕੀਤਾ ਗਿਆ ਸਵਾਗਤ ਔਰ ਇਸ ਪੂਰੀ ਰਿਪੋਰਟ ਤੇ ਇੱਕ ਨਜ਼ਰ।
ਚੜ੍ਹਦੇ ਐ, ਉਤਰ ਜਾਂਦੇ ਐ। ਸਤਿਗੁਰੂ ਜੀ ਕਹਿੰਦੇ ਨੇ, ਆ ਮੈਂ ਤੈਨੂੰ ਨਾਮ ਦਾ ਨਸ਼ਾ ਦਿੰਨਾ, ਜਿਹੜਾ ਚੜ੍ਹ ਜੇਗਾ ਕਦੇ ਉਤਰੇਗਾ ਨਹੀਂ। ਇਹ ਦੁਨੀਆ ਦੇ ਜਿਹੜੇ ਨਸ਼ੇ ਨੇ, ਇਹ ਕਰਨ ਦੇ ਨਾਲ ਐ ਇਨਸਾਨ, ਤੂੰ ਬੇਹੋਸ਼ ਹੋ ਜਾਂਦਾ ਹੈ, ਪਰ ਜਿਹੜਾ ਮੈਂ ਤੈਨੂੰ ਨਾਮ ਦਾ ਨਸ਼ਾ ਦੇਵਾਂਗਾ, ਉਹਦੇ ਨਾਲ ਤੈਨੂੰ ਹੋਸ਼ 'ਚ ਆ ਜਾਵੇਂਗਾ, ਤੈਨੂੰ ਜ਼ਿੰਦਗੀ ਜੀਣ ਦੀ ਕਲਾ ਦਾ ਪਤਾ ਚੱਲ ਜਾਏਗਾ। ਦੁਨੀਆ ਦੇ ਨਸ਼ੇ ਕਰਨ ਦੇ ਨਾਲ ਤੇਰੇ ਪਰਿਵਾਰ ਵਿੱਚ ਦਲਿੱਦਰੀ ਆਵੇਗੀ, ਪਰ ਨਾਮ ਦਾ ਨਸ਼ਾ ਜੇਕਰ ਪਰਿਵਾਰ ਚ ਆ ਜਾਏਗਾ, ਇਹਦੇ ਨਾਲ ਖੁਸ਼ਹਾਲੀ ਆਏਗੀ। ਦੁਨੀਆ ਦੇ ਨਸ਼ੇ ਕਰਨ ਦੇ ਨਾਲ ਤੇਰੇ ਸਰੀਰ 'ਚ ਬਿਮਾਰੀਆਂ ਆਉਣਗੀਆਂ, ਪਰ ਨਾਮ ਦਾ ਨਸ਼ਾ ਕਰਨ ਦੇ ਨਾਲ ਤੇਰੇ ਸਰੀਰ 'ਚ ਤਾਜ਼ਗੀ ਆਏਗੀ। ਇਸ ਕਰਕੇ ਗੁਰੂ ਜੀ ਨੇ ਸਾਨੂੰ ਨਸ਼ਿਆਂ ਤੋਂ ਰਹਿਤ ਆਪਣੇ ਪਰਿਵਾਰਾਂ ਨੂੰ ਕਰਨ ਲਈ ਕਿਹਾ।
ਜੈ ਗੁਰਦੇਵ, ਧੰਨ ਗੁਰਦੇਵ। ਅੱਜ ਅਸੀਂ ਆਏ ਹੋਏ ਸੀ ਗਰੀਸ, ਜਿਹਦਾ ਪੁਰਾਣਾ ਨਾਂ ਹੈ ਯੂਨਾਨ। ਤੋ ਜਿੱਥੇ ਅਸੀਂ ਖਲੋਤੇ ਹੋਏ ਹਾਂ, ਇਹਦੀ ਬੈਕ ਸਾਈਡ ਤੇ ਜੋ ਤੁਸੀਂ ਦੇਖ ਰਹੇ ਹੋ, ਇਹ ਹੈ ਮਹਾਨ ਸਿਕੰਦਰ ਦਾ ਕਿਲਾ। ਇਹ ਕਿਲਾ ਮਹਾਨ ਸਿਕੰਦਰ ਉਹ ਜਿਸ ਨੇ ਪਤਾ ਨਹੀਂ ਕਿੰਨੇ ਦੇਸ਼ਾਂ ਨੂੰ ਜਿੱਤਿਆ ਤੇ ਜਿੱਤ ਕੇ ਆਪਣੇ ਯੂਨਾਨ ਦੇ ਵਿੱਚ ਪਹੁੰਚ ਨਹੀਂ ਸਕਿਆ। ਅੱਜ ਕੁਦਰਤੀ ਆਏ ਹੋਏ ਸਾਂ ਇੱਥੇ। ਮੇਰੇ ਨਾਲ ਨੇ ਸ੍ਰੀ ਲੇਖਰਾਜ ਜੀ, ਇਹ ਗੁਰੂ ਰਵਿਦਾਸ ਸਭਾ ਦੇ ਪ੍ਰੈਜ਼ੀਡੈਂਟ ਰਹੇ ਨੇ, ਤੇ ਦੂਸਰੇ ਨੇ ਨਰੇਸ਼ ਮੰਗੂ ਜੀ।
ਨਰੇਸ਼ ਮੰਗੂ।
ਇਹ ਮੈਨੂੰ ਲੈ ਕੇ ਆਏ ਨੇ ਦਿਖਾਉਣ ਵਾਸਤੇ, ਤੇ ਮੈਨੂੰ ਵੀ ਅੱਛਾ ਲੱਗਾ ਕਿ ਅਸੀਂ ਇਤਿਹਾਸ 'ਚ ਪੜ੍ਹਦੇ ਰਹੇ ਮਹਾਨ ਸਿਕੰਦਰ ਬਾਬਤ, ਅੱਜ ਉਸ ਨੂੰ ਅਸੀਂ ਦੇਖ ਰਹੇ ਹਾਂ, ਤੁਸੀਂ ਵੀ ਦੇਖ ਰਹੇ ਹੋ। ਸਾਰੀਆਂ ਸੰਗਤਾਂ ਨੂੰ ਜੈ ਗੁਰਦੇਵ।
ਜੈ ਗੁਰਦੇਵ, ਧੰਨ ਗੁਰਦੇਵ। ਮੈਂ ਇਸ ਟਾਈਮ ਤੇ ਖੜਾ ਹਾਂ ਇੱਕ ਉਹ ਵਰਕਸ਼ਾਪ, ਇੱਕ ਉਹ ਫੈਕਟਰੀ ਜਿੱਥੇ ਚੀਜ਼ ਬਣਦੀ ਹੈ। ਇਹ ਜਿਤਨੇ ਵੀ ਸੇਵਾਦਾਰ ਨੇ ਸਾਡੇ, ਰੂਪਲਾਲ ਮਢਾਰ ਉਹਦਾ ਬੇਟਾ ਹੈ, ਉਹਨਾਂ ਦੇ ਪਰਿਵਾਰ ਦੇ ਬਾਕੀ ਜੀ ਨੇ, ਔਰ ਸਾਡੇ ਸਰਨੇ ਤੋਂ ਮਲਦੀਪ ਤੋਂ ਬਿਟੀਆ, ਉਹਦੇ ਘਰ ਵਾਲਾ ਹੈ। ਉਹ ਇਹ ਦੁੱਧ ਪਾਇਆ ਹੋਇਆ ਹੈ, ਜਿਸ ਤਰ੍ਹਾਂ ਤੁਸੀਂ ਦੇਖ ਰਹੇ ਹੋ। ਇਹ ਮਧਾਣੀ ਕਹਿੰਦੇ ਆ ਇਹਨੂੰ। ਚੰਗੀ ਤਰ੍ਹਾਂ ਇਹਨੂੰ ਇਹ ਮਧਾਣੀ ਨਾਲ ਰਿੜਕਦੇ ਆ। ਰਿੜਕ ਰਿੜਕ ਕੇ ਇਹਦੇ ਆਖਰ ਪਾਣੀ ਅਲੱਗ ਕਰ ਦਿੰਦੇ ਆ। ਕੁਝ ਇਹਦੇ ਵਿੱਚ ਖੱਟਾ ਪਾਇਆ ਜਾਂਦਾ ਹੈ, ਕੁਝ ਹੋਰ ਚੀਜ਼ਾਂ ਪਾਈਆਂ ਜਾਂਦੀਆਂ। ਇਹ ਸਾਰੇ ਹੀ ਇਸੇ ਤਰ੍ਹਾਂ ਦੇ ਬਣਾਏ ਹੋਏ ਨੇ ਤੇ ਇਹਦੇ ਵਿੱਚ ਲਗਾਤਾਰ ਹੀ ਚੱਲ ਚੱਲ ਕੇ ਇਹਦਾ ਪਾਣੀ ਅਲੱਗ ਤੇ ਉਹ ਜੋ ਕਰੀਮ ਹੈ ਅਲੱਗ ਹੋ ਜਾਂਦੀ ਹੈ। ਉਹਦੇ ਬਾਅਦ ਇਹ ਬਣ ਜਾਂਦਾ ਤੇ ਫਿਰ ਇਹ ਇਹਦੇ ਵਿੱਚ ਰੱਖ ਦਿੰਦੇ ਆ। ਇਹ ਇੱਕ ਬਕਸਾ ਜਿਹਾ ਜਦੋਂ ਪਨੀਰ ਬਣ ਜਾਂਦਾ, ਉਹਦੇ ਬਾਅਦ ਇਹ ਫਿਰ ਲੈ ਆਉਂਦੇ ਆ ਤੇ ਇਹ ਇਹਨਾਂ ਬਕਸਿਆਂ ਦੇ ਵਿੱਚ ਪਾ ਦਿੰਦੇ ਆ। ਲਾਈਟ ਜਗਾ ਦੀ। ਹਾਂ, ਇਹ ਚੀਜ਼ ਬਣ ਕੇ ਹੁਣ ਇਹਨਾਂ ਨੇ ਨਮਕ ਵਾਲਾ ਪਾਣੀ ਪਾ ਕੇ ਉਹਦੇ ਵਿੱਚ ਪਾ ਦਿੱਤੀਆਂ ਨੇ ਇਹਨਾਂ ਨੇ। ਤੇ ਇਸ ਤਰ੍ਹਾਂ ਹੀ ਥੋੜੇ ਦਿਨ ਇੱਥੇ ਰਹੇਗਾ, ਥੋੜੇ ਦਿਨ ਅਗਲੇ ਕੈਬਨ 'ਚ ਚੱਲ ਜਾਂਦਾ, ਫਿਰ ਅਗਲੇ ਕੈਬਨ 'ਚ ਚੱਲ ਜਾਂਦਾ ਤੇ ਲਾਸਟ ਇਹ ਫਿਰ ਸਟੋਰ ਕਰ ਲੈਂਦੇ ਆ। ਇਹਨਾਂ ਨੇ ਇਹ ਵੀ ਦੱਸਿਆ ਕਿ ਜਿੰਨਾ ਪੁਰਾਣੀ ਹੁੰਦੀ ਜਾਂਦੀ ਹੈ ਚੀਜ਼, ਉਨੀ ਮਹਿੰਗੀ ਹੁੰਦੀ ਜਾਂਦੀ ਹੈ ਔਰ ਇਹਦਾ ਸਵਾਦ ਪੁਰਾਣੀ ਦਾ ਹੀ ਹੁੰਦਾ ਹੈ, ਨਵੀਂ ਦਾ ਨਹੀਂ ਹੈ। ਇਹ ਮੈਂ ਅੱਜ ਦੇਖ ਰਿਹਾ ਇਹ ਚੀਜ਼ ਬਣਦੀ ਕਿ ਕਿਸ ਤਰ੍ਹਾਂ ਇਹ ਬਣਦੀ ਹੈ। ਸਾਰੀਆਂ ਸੰਗਤਾਂ ਨੂੰ ਜੈ ਗੁਰਦੇਵ। ਜਾਣਕਾਰੀ ਕਿਸ ਤਰ੍ਹਾਂ ਦੀ ਲੱਗੀ? ਜੈ ਗੁਰਦੇਵ।
ਸੋ ਅੱਜ ਇੰਡੀਆ ਤੋਂ ਪੈਰਿਸ ਦੀ ਧਰਤੀ ਤੇ ਸਾਡੇ ਸੰਤ ਗੁਰਦੀਪ ਗਿਰੀ ਜੀ ਪਠਾਨਕੋਟ ਵਾਲੇ ਅੱਜ ਸ੍ਰੀ ਗੁਰੂ ਰਵਿਦਾਸ ਭਵਨ ਪੈਰਿਸ ਦੇ ਵਿੱਚ ਅੱਜ ਖੜੇ ਆ, ਉਸ ਥਾਂ ਤੇ ਖੜੇ ਆ ਜਿਹੜਾ ਕਿ ਗੁਰੂ ਘਰ ਇਹ ਉੱਨੀ ਸੌ ਚੁਰਾਨਵੇਂ ਦੇ ਵਿੱਚ ਹੋਂਦ ਵਿੱਚ ਆਇਆ। ਔਰ ਔਰ ਜਿਹੜੀ ਬਿਲਡਿੰਗ ਪਿੱਛੇ ਦੇਖ ਰਹੇ ਆ, ਇਹ ਦੋ ਹਜ਼ਾਰ ਛੇ ਦੇ ਵਿੱਚ ਇਸ ਦਾ ਉਦਘਾਟਨ ਕੀਤਾ ਗਿਆ। ਇਸ ਬਿਲਡਿੰਗ ਨੂੰ ਦੋ ਸਾਲ ਬਣਾਉਣ ਦਾ ਸਮਾਂ ਸੰਗਤਾਂ ਨੂੰ ਨਿਹਾਲ ਕੀਤਾ ਜਾਂਦਾ ਹੈ ਦੇਸਾਂ ਪ੍ਰਦੇਸਾਂ ਤੋਂ ਹਰ ਸਾਲ। ਔਰ ਗੁਰੂ ਰਵਿਦਾਸ ਮਹਾਰਾਜ ਜੀ ਦਾ ਗੁਰਪੁਰਬ ਬੜੀ ਧੂਮਧਾਮ ਨਾਲ ਮਨਾਇਆ ਜਾਂਦਾ ਹੈ ਔਰ ਬਹੁਤ ਹੀ ਪ੍ਰਬੰਧਕ ਕਮੇਟੀ ਸ਼ਰਧਾ ਔਰ ਭਾਵਨਾ ਨਾਲ ਇਹ ਗੁਰਪੁਰਬ ਔਰ ਮ- ਸਾਰੇ ਮਹਾਂਪੁਰਸ਼ਾਂ ਦੇ ਗੁਰਪੁਰਬ ਬੜੀ ਧੂਮਧਾਮ ਨਾਲ ਮਨਾਏ ਜਾਂਦੇ ਆ। ਔਰ ਜਿੰਨੇ ਵੀ ਸੰਤ ਮਹਾਂਪੁਰਸ਼ ਇੱਥੇ ਆਉਂਦੇ ਆ, ਉਹਨਾਂ ਦਾ ਅਸੀਂ ਇਸ ਕਮੇਟੀ ਵੱਲੋਂ ਬਹੁਤ ਹੀ ਵੱਡੇ ਪੱਧਰ ਸਨਮਾਨ ਕੀਤਾ ਜਾਂਦਾ ਆ। ਔਰ ਮੈਂ ਬੇਨਤੀ ਕਰਦਾ ਆ ਕਿ ਸਾਡੇ ਸੰਤ ਮਹਾਰਾਜ ਜਿਹੜੇ ਗੁਰਦੀਪ ਗਿਰੀ ਜੀ ਆ, ਉਹ ਵੀ ਆਪਣੇ ਦੱਸਣ ਵੀ ਸੰਗਤਾਂ ਨੂੰ ਪੈਰਿਸ ਦੇ ਨੂੰ ਮਿਲ ਕੇ ਕਮੇਟੀ ਨੂੰ ਤੁਹਾਨੂੰ ਕਿੱਦਾਂ ਦਾ ਮਹਿਸੂਸ ਹੋਇਆ।
ਸਾਰੀਆਂ ਹੀ ਸੰਗਤਾਂ ਨੂੰ ਜੈ ਗੁਰਦੇਵ। ਮੈਂ ਪੈਰਿਸ ਦੇ ਵਿੱਚ, ਜੋ ਕਿ ਫਰਾਂਸ ਦਾ ਕੈਪੀਟਲ ਸਿਟੀ ਹੈ, ਉੱਥੇ ਆਇਆ ਹੋਇਆ ਸੀ ਤੇ ਸ੍ਰੀ ਬੰਗੜ ਸਾਹਿਬ ਜੀ ਇਹਨਾਂ ਦੇ ਨਾਲ ਦੇ ਘਰ ਹੀ ਅਸੀਂ ਠਹਿਰੇ ਹੋਏ ਹਾਂ। ਔਰ ਇੱਥੇ ਸ੍ਰੀ ਗੁਰੂ ਰਵਿਦਾਸ ਮਹਾਰਾਜ ਜੀ ਦੇ ਨਾਂ ਤੇ ਜੋ ਗੁਰੂ ਘਰ ਬਣਿਆ ਹੋਇਆ, ਦੋ ਗੁਰੂ ਘਰ ਨੇ, ਦੋਨਾਂ ਗੁਰੂ ਘਰਾਂ 'ਚ ਮੈਨੂੰ ਜਾਣ ਦਾ ਸਮਾਂ ਮਿਲਿਆ।
ਇਹ ਬੜੇ ਹੀ ਸੁਲਝੇ ਹੋਏ ਲੋਕ ਔਰ ਸਤਿਗੁਰੂ ਰਵਿਦਾਸ ਮਹਾਰਾਜ ਜੀ ਦੀ ਵਿਚਾਰਧਾਰਾ ਨੂੰ ਅਮਲੀ ਤੌਰ ਤੇ ਜਾਣਨ ਵਾਲੇ ਲੋਕ ਜਿਹੜੇ ਇੱਥੇ ਸੇਵਾ ਨਿਭਾ ਰਹੇ ਨੇ। ਮੈਂ ਸਤਿਗੁਰੂ ਜੀ ਦੇ ਚਰਨਾਂ 'ਚ ਇਹ ਬੇਨਤੀ ਕਰਦਾ ਕਿ ਐ ਸਤਿਗੁਰੂ ਰਵਿਦਾਸ, ਕਿਰਪਾ ਬਣਾਈ ਰੱਖਣਾ ਇਹਨਾਂ ਸੇਵਾਦਾਰਾਂ ਤੇ, ਇਸੇ ਤਰ੍ਹਾਂ ਹੀ ਸਮਾਜ ਨੂੰ ਜੋੜੀ ਰੱਖਣ ਔਰ ਸਮਾਜ ਤੁਹਾਡਾ ਤਰੱਕੀਆਂ ਕਰਦਾ ਰਹੇ ਔਰ ਇਹਨਾਂ ਤੇ ਮਿਹਰ ਭਰਿਆ ਹੱਥ ਰੱਖਣਾ ਤਾਂ ਕਿ ਤੁਹਾਡਾ ਸੰਦੇਸ਼ ਜਿਹੜਾ ਇਹ ਆਪਣੇ ਜੀਵਨ 'ਚ ਅਪਣਾ ਕੇ ਤੇ ਲੋਕਾਂ ਨੂੰ ਵੀ ਇਹਦੇ ਨਾਲ ਜੋੜਨ। ਸਤ ਸੰਗਤ ਮਿਲ ਰਹੀ ਏ ਮਾਧੋ ਜੈਸੇ ਮੱਧਮ ਖੀਰਾ। ਫਿਰ ਮੈਂ ਇੱਥੋਂ ਦੀ ਪ੍ਰਬੰਧਕ ਕਮੇਟੀ ਦਾ ਬਹੁਤ ਬਹੁਤ ਧੰਨਵਾਦ ਕਰਦਾ, ਜਿਨ੍ਹਾਂ ਨੇ ਬਹੁਤ ਜ਼ਿਆਦਾ ਮੈਨੂੰ ਮਾਣ ਸਨਮਾਨ ਦਿੱਤਾ। ਜੈ ਗੁਰਦੇਵ, ਧੰਨ ਗੁਰਦੇਵ।
ਦੁਨੀਆ ਦੇ ਨਸ਼ੇ ਕਰਨ ਦੇ ਨਾਲ ਤੇਰੇ ਘਰ 'ਚ ਦਰਿਦਰੀ ਪਵੇਗੀ, ਨਾਮ ਦਾ ਨਸ਼ਾ ਕਰਨ ਦੇ ਨਾਲ ਤੇਰੇ ਪਰਿਵਾਰ ਖੁਸ਼ਹਾਲੀ ਆਏਗੀ। ਇਸ ਕਰਕੇ ਗੁਰੂ ਜੀ ਨੇ ਸਾਨੂੰ ਨਾਮ ਦਾ ਨਸ਼ਾ ਗ੍ਰਹਿਣ ਕਰਨ ਲਈ ਕਿਹਾ। ਤੀਜਾ ਮੰਤਰ ਦਿੱਤਾ ਗੁਰੂ ਜੀ ਨੇ, ਗੁਰਮਤਿ ਕਾ ਤਿਆਗਨ ਕਰੋ, ਲੇਹੋ ਗੁਰਮਤਿ ਖੋਜ, ਖੋਟਨ ਕੀ ਸੰਗਤ ਤਜੋ, ਕਿਉ ਸਿਰ ਪਰ ਉਠਾਓ ਬੋਝ। ਖੋਟੀ ਮੱਤ ਨੂੰ ਤਿਆਗ ਦਵੋ। ਖੋਟੀ ਮੱਤ ਕੀ ਹੈ? ਅਹਿਮ, ਕ੍ਰੋਧ, ਇਹ ਸਭ ਨੂੰ ਆਪਣੇ ਚੋਂ ਕੱਢਣਾ।
ਯਾਰ ਵੇਟ ਨਹੀਂ ਕੀਤੀ। ਕਿੱਦਾਂ?
ਜੇਕਰ ਸਾਡੇ ਚ ਮਾਲਕ ਨੇ ਕੋਈ ਗੁਣ ਦਿੱਤਾ ਹੈ ਤੇ ਉਹਦਾ ਸ਼ੁਕਰਾਨਾ ਕਰਨਾ ਹੈ। ਐਸੀ ਯਾਰ ਤੁਝ ਬਿਨ ਕਵਨ ਕਰੈ, ਗਰੀਬ ਨਿਵਾਜ ਗੁਸਾਈਆਂ ਮੇਰਾ ਮਾਥੇ ਸਤਰ ਕਰੇ।
ਜੈ ਗੁਰਦੇਵ ਜੀ ਮਹਾਰਾਜ।
ਅਸੀਂ ਅਹਿਮ ਨਹੀਂ ਕਰਨਾ।
ਮੈਂ ਢੋਲ ਵਾਲਾ ਵੇਟ ਨਹੀਂ ਕੀਤੀ।
ਜੇ ਅਹਿਮ ਕੀਤਾ, ਹੰਕਾਰ ਕੀਤਾ, ਤਾਂ ਗੁਰੂ ਜੀ ਨੇ ਕਿਹਾ, ਜਬ ਹਮ ਹੋਤੇ ਤਬ ਤੂੰ ਨਾਹੀ, ਅਬ ਤੂੰ ਹੈ ਮੈਂ ਨਾਹੀ।
ਨਾ ਮੈਂ ਲੱਭਦਾ ਪਿਆ।
ਅਨਲ ਅਗਮ ਜੈਸੇ ਲਹਿਰ ਮਿਉਦਰ, ਜਲ ਕੇਵਲ ਜਲ ਮਾਹੀ। ਜਿੱਥੇ ਮੈਂ ਆ ਜਾਂਦੀ ਹੈ ਉੱਥੇ ਉਹ ਨਹੀਂ ਹੁੰਦਾ, ਤੇ ਜਿੱਥੇ ਉਹ ਆ ਜਾਂਦਾ ਹੈ ਉੱਥੇ ਮੈਂ ਨਹੀਂ ਰਹਿੰਦੀ। ਪ੍ਰੇਮ ਦੀ ਗਲੀ ਬਹੁਤ ਪੀੜੀ ਹੈ, ਇਹਦੇ ਵਿੱਚ ਦੋ ਨਹੀਂ ਸਮਾਣੀ। ਤੀਜਾ, ਕ੍ਰੋਧ ਨਹੀਂ ਕਰਨਾ। ਕ੍ਰੋਧ ਆਉਂਦਾ ਥੋੜੇ ਸਮੇਂ ਲਈ ਜੇ, ਨੁਕਸਾਨ ਬਹੁਤ ਕਰਕੇ ਜਾਂਦਾ। ਜਿਸ ਤਰ੍ਹਾਂ ਐਕਸੀਡੈਂਟ ਕੋਈ ਘੰਟਿਆਂ ਦਾ ਨਹੀਂ ਹੁੰਦਾ, ਕੁਝ ਪਲਾਂ ਦਾ ਹੁੰਦਾ, ਨੁਕਸਾਨ ਬੜਾ ਕਰ ਜਾਂਦਾ ਹੈ। ਇਸੇ ਤਰ੍ਹਾਂ ਕ੍ਰੋਧ ਜਿਹੜਾ ਸਾਡਾ ਬਹੁਤ ਜ਼ਿਆਦਾ ਨੁਕਸਾਨ ਕਰਕੇ ਜਾਂਦਾ ਹੈ। ਮੇਰੀ ਬੇਨਤੀ ਹੈ, ਸਤਿਗੁਰਾਂ ਨੇ ਸਾਨੂੰ ਕਿਹਾ ਕਿ ਕਦੇ ਵੀ ਆਪਣੇ ਚ ਕ੍ਰੋਧ ਨਹੀਂ ਲਿਆਣਾ।
ਬਣਾ ਲਿਆ।
ਰਾਜਾ ਹਰਦੇਵ ਸਿੰਘ ਨਾਗਰਮਲ ਨੂੰ ਕਿਹਾ ਸੀ, ਸਤਿਗੁਰ ਕਹਿੰਦੇ, ਰਾਜਿਆ
ਸੁਣੋ ਹਮਾਰੀ ਬੋਧ, ਕਰੋਧ ਕਰਨ ਤੇ ਧਰਮ ਨਸ਼ਟ, ਤਾਂ ਕੇ ਤਜੋ ਕਰੋਧ। ਕਰੋਧ ਕਰਨ ਦੇ ਨਾਲ ਧਰਮ ਨਸ਼ਟ ਹੋ ਜਾਂਦਾ, ਕਰੋਧ ਕਰਨ ਦੇ ਨਾਲ ਸਾਡੀਆਂ ਦੂਰੀਆਂ ਵੱਧ ਜਾਂਦੀਆਂ, ਕਰੋਧ ਨਹੀਂ ਕਰਨਾ। ਚੌਥਾ ਉਪਦੇਸ਼ ਗੁਰੂ ਜੀ ਨੇ ਕਿਹਾ, ਔਰ ਇੱਕ ਮੰਗਿਓ ਭਗਤ ਚਿੰਤਾਮਣੀ ਜਨੀ ਲਖਾਇਓ ਅਸੰਤ ਪਾਪੀ ਸਨ। ਜ਼ਿੰਦਗੀ ਦੇ ਥੋੜੇ ਪਲ ਕੱਢ ਕੇ ਭਗਤੀ ਜ਼ਰੂਰ ਕਰਨੀ, ਨਾਮ ਨਾਲ ਜ਼ਰੂਰ ਜੁੜਨਾ ਹੈ। ਗੁਰੂ ਜੀ ਨੇ ਜੈ ਗੁਰਦੇਵ, ਧੰਨ ਗੁਰਦੇਵ। ਅਸੀਂ ਇਟਲੀ ਦੇ ਸ਼ਹਿਰ ਲਵੀਨੀਓ 'ਚ ਆਏ ਹੋਏ ਹਾਂ ਤੇ ਇਹ ਵੀ ਸ਼ਹਿਰ ਸੇਮ ਉਸੇ ਤਰ੍ਹਾਂ ਦਾ ਹੀ ਹੈ ਜਿਸ ਤਰ੍ਹਾਂ ਅਸੀਂ ਸਵਿਟਜ਼ਰਲੈਂਡ 'ਚ ਦੇਖਿਆ। ਤੁਸੀਂ ਦੇਖ ਰਹੇ ਹੋ ਸਾਡੀ ਬੈਕ ਸਾਈਡ ਤੇ ਬਰਫ਼ ਜੰਮੀ ਹੋਈ ਹੈ ਤੇ ਨਾਲ ਹੀ ਇੱਥੇ ਤਰ੍ਹਾਂ ਤਰ੍ਹਾਂ ਦੇ ਲੋਕ ਝੂਲੇ ਝੂਟ ਰਹੇ ਨੇ, ਸਲੈਡਿੰਗ ਕਰ ਰਹੇ ਨੇ। ਸ਼ਹਿਰ ਸਲੈਡਿੰਗ ਵਾਲੇ ਲੋਕ ਤੁਹਾਨੂੰ ਨਹੀਂ ਦਿਸਣਗੇ, ਦੂਰ ਹੈ, ਪਰ ਮੈਂ ਬੱਚੇ ਨੂੰ ਕਹਾਂਗਾ ਕਿ ਉਹ ਸਲੈਡਿੰਗ ਵਾਲੇ ਲੋਕ ਵੀ ਦੱਸ ਜਿਹੜੇ ਸਲੈਡਿੰਗ ਕਰ ਰਹੇ ਆ। ਤੇ ਨਾਲ ਹੀ ਲੋਕ ਝੂਲਿਆਂ ਤੇ ਬਹਿ ਕੇ ਉੱਥੇ ਜਾ ਰਹੇ ਨੇ। ਤੁਸੀਂ ਇਹ ਪਿੰਡ ਦਾ ਨਜ਼ਾਰਾ ਦੇਖ ਸਕਦੇ ਹੋ। ਇੱਕ ਹੋਰ ਖਾਸੀਅਤ ਇਹ ਹੈ ਕਿ ਇਸ ਪਿੰਡ ਦੇ ਵਿੱਚ ਜੋ ਵੀ ਚੀਜ਼ ਮਿਲਦੀ ਹੈ ਉਹ ਟੈਕਸਾਂ ਤੋਂ ਫ੍ਰੀ ਮਿਲਦੀ ਹੈ, ਡਿਊਟੀ ਫ੍ਰੀ ਹਰ ਚੀਜ਼, ਚਾਹੇ ਉਹ ਪੈਟਰੋਲ ਹੈ, ਚਾਹੇ ਖਾਣ ਪੀਣ ਦੀਆਂ ਚੀਜ਼ਾਂ ਨੇ, ਕਿਸੇ ਵੀ ਚੀਜ਼ ਤੇ ਇੱਥੇ ਟੈਕਸ ਨਹੀਂ ਹੈ। ਤੇ ਜਦੋਂ ਵੀ ਕਿਤੇ ਇਟਲੀ ਆਓ ਤੇ ਲਿਵਿੰਗ ਸ਼ਹਿਰ ਦੇ ਵਿੱਚ ਜ਼ਰੂਰ ਹੋ ਕੇ ਜਾਓ। ਜੈ ਗੁਰਦੇਵ, ਧੰਨ ਗੁਰਦੇਵ।
ਔਰ ਦੋਸਤੋ, ਮੈਂ ਦੱਸ ਦਿਆਂ ਕਿ ਗੁਰਦੀਪ ਗਿਰੀ ਜੀ ਜੋ ਕਿ ਸੁਆਮੀ ਜਗਤਗਿਰੀ ਆਸ਼ਰਮ ਦੇ ਮੌਜੂਦਾ ਗੱਦੀ ਨਸ਼ੀਨ ਨੇ ਔਰ ਬਹੁਤ ਹੀ ਵਿਸ਼ਾਲ ਪਠਾਨਕੋਟ ਦੇ ਵਿੱਚ ਇਹਨਾਂ ਦਾ ਅ, ਅਸਥਾਨ ਬਣਿਆ ਹੋਇਆ ਹੈ ਔਰ ਮੈਨੂੰ ਵੀ ਦੋ ਚਾਰ ਵਾਰ ਜਾਣ ਦਾ ਮੌਕਾ ਮਿਲਿਆ ਹੈ ਔਰ ਕਿਆ ਅਰੇਂਜਮੈਂਟ ਹੈ ਉੱਥੇ, ਬਹੁਤ ਹੀ ਖੂਬਸੂਰਤ। ਆਏ ਦਿਨ ਆਲੇ ਦੁਆਲੇ ਸਟੇਟਸ ਦੇ ਵਿੱਚੋਂ, ਅ, ਦੇਸ਼ਾਂ ਵਿਦੇਸ਼ਾਂ ਤੋਂ ਸੰਗਤ ਜਿਹੜੀ ਹੈ ਉਹ ਅ, ਸ਼੍ਰੀ ਗੁਰਦੀਪ ਗਿਰੀ ਜੀ ਦੇ ਦਰਸ਼ਨਾਂ ਨੂੰ, ਉਹਨਾਂ ਦੇ ਪ੍ਰਵਚਨ ਸੁਣਨ ਵਾਸਤੇ ਆਉਂਦੀ ਹੈ। ਇਹ ਪੂਰੀ ਦੀ ਪੂਰੀ ਰਿਪੋਰਟ ਸਾਨੂੰ ਅ, ਪਠਾਨਕੋਟ ਤੋਂ ਸਨੀ ਜੀ ਨੇ ਭੇਜੀ ਹੈ। ਅਸੀਂ ਉਹਨਾਂ ਦਾ thanks ਕਰਦੇ ਹਾਂ। ਜੁੜੇ ਰਹੋ POSU-NAMA ਚੈਨਲ ਦੇ ਨਾਲ।